ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ। ਲਓ ਜੀ, ਮਧਾਣੀਆਂ, ਮੰਜਾ, ਚਰਖੇ, ਚੱਕੀਆਂ ਤੇ ਪੰਜਾਬੀ ਸੱਭਿਆਚਾਰ ਦਾ ਸਮਾਨ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਤੇ ਨਾਲੇ ਨਾਲ ਲੱਗਦਾ ਜੀ ਆਪਣਾ YouTube channel subscribe ਕਰੋ। ਜੇ YouTube channel ਤੇ ਵੀਡੀਓ ਚੱਲ ਰਹੀ ਆ ਆਪਣੀ, ਤਾਂ YouTube channel ਨੂੰ ਸਬਸਕ੍ਰਾਈਬ ਕਰੋ। ਅਗਰ Facebook page ਤੇ ਚੱਲ ਰਹੀ ਆ ਵੀਡੀਓ, ਤਾਂ Facebook page ਨੂੰ ਜੀ ਫੋਲੋ ਲਾਈਕ ਕਰੋ। ਤੇ ਇਹ ਹੈਗਾ ਜੀ ਆਪਣਾ ਸੱਭਿਆਚਾਰ ਸਮਾਨ, ਵਰਕ ਕਰਦਾ ਸਮਾਨ ਸਾਰਾ। ਤੇ ਅਗਰ ਤੁਸੀਂ ਵੀ ਆਪਣਾ ਸਮਾਨ ਤਿਆਰ ਕਰਵਾਉਣਾ ਜਾਂ ਸਾਡੇ ਤੋਂ ਖਰੀਦਣਾ ਪੰਜਾਬੀ ਸੱਭਿਆਚਾਰ ਸਮਾਨ, ਚੱਕੀਆਂ ਹੋ ਗਈਆਂ, ਚਰਖੇ ਹੋ ਗਏ, ਮਧਾਣੀਆਂ ਹੋ ਗਈਆਂ, ਵਰਕ ਕਰਦਾ ਸਮਾਨ ਮਿਲੂਗਾ ਜੀ ਸਾਰਾ। ਇਹ ਸਾਰਾ ਵਰਕ ਕਰਦਾ ਸਮਾਨ ਮਿਲੂਗਾ ਜੀ, ਸ਼ੋਅ ਪੀਸ ਨਹੀਂ ਆਪਾਂ ਬਣਾਉਂਦੇ ਜੀ। ਸਾਰਾ ਵਰਕ ਕਰਦਾ ਸਮਾਨ, ਚੱਕੀ ਵਰਕ ਕਰੂਗੀ, ਚਰਖਾ ਵਰਕ ਕਰੂਗਾ, ਮਧਾਣੀ ਵਰਕ ਕਰੂਗੀ। ਮਧਾਣੀ ਦੇ ਵਿੱਚ ਦੁੱਧ ਰਿੜਕੋ, ਲੱਸੀ ਬਣਾਓ, ਮੱਖਣ ਬਣਾਓ। ਤੇ ਮੰਜੇ ਮੰਜੇ ਆਪਣੇ ਆਰਡਰ ਅਨੁਸਾਰ ਬਣਾਓ ਜੀ। ਮੰਡੇ ਬਣਵਾ ਮੰਜੇ ਬਣਵਾਓ ਆਪਣੇ ਸਾਈਜ਼ ਦੇ ਹਿਸਾਬ ਕਿਤਾਬ ਨਾਲ। ਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਪਿੰਡ ਜੋਧਾਂ ਦੇ ਵਿੱਚ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਪੰਜਾਬੀ ਸੱਭਿਆਚਾਰ ਦੀ ਹਰ ਇੱਕ ਚੀਜ਼ ਆਪਾਂ ਬਣਾਉਂਦੇ ਹਾਂ ਜੀ, ਹਰ ਇੱਕ ਸਮਾਨ ਬਣਾਉਂਦੇ ਹਾਂ ਪੰਜਾਬੀ ਸੱਭਿਆਚਾਰ ਦਾ। ਪੰਜਾਲੀ ਹੋ ਗਈ, ਹਲ ਹੋ ਗਿਆ, ਸੰਦੂਕ ਹੋ ਗਿਆ। ਲਓ ਜੀ, ਤੁਹਾਨੂੰ ਸੰਦੂਕ ਵੀ ਦਿਖਾ ਦਿੰਦੇ ਹਾਂ। ਤੇ ਆਹ ਕੀਤਾ ਜੀ ਆਪਾਂ ਸੰਦੂਕ ਤਿਆਰ। ਆਪਣੇ ਸੰਦੂਕ ਤਿਆਰ ਕਰਵਾਓ ਜੀ, ਜਿਨ੍ਹਾਂ ਦੇ ਘਰੇ ਸੰਦੂਕ ਪਿਆ। ਅਗਰ ਤੁਸੀਂ ਸੰਦੂਕ ਤਿਆਰ ਕਰਵਾਉਣਾ ਤਾਂ ਵੀ ਸਾਨੂੰ ਫੋਨ ਕਰੋ, ਅਗਰ ਤੁਸੀਂ ਸੰਦੂਕ ਵੇਚਣਾ ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚਰਖੇ, ਅਗਰ ਤੁਸੀਂ ਚਰਖਾ ਆਪਣਾ ਤਿਆਰ ਕਰਵਾਉਣਾ ਤਾਂ ਵੀ ਤੁਸੀਂ ਸਾਨੂੰ ਫੋਨ ਕਰੋ। ਅਗਰ ਤੁਸੀਂ ਚਰਖਾ ਵੇਚਣਾ, ਚੱਕੀ ਦੇ ਪੁੜ ਹੋ ਗਏ, ਚੱਕੀ ਦੇ ਪੁੜ ਵੇਚਣੇ ਆ ਜਾਂ ਚੱਕੀ ਤਿਆਰ ਕਰਵਾਉਣੀ ਆ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਸਾਡਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਤੇ ਇਹ ਆਪਾਂ ਆਪ ਸਮਾਨ ਸਾਰਾ ਬਣਾਉਂਦੇ ਆ ਜੀ, ਪੁਰਾਣੇ ਨੂੰ ਮੋਡੀਫਾਈ ਕਰਦੇ ਆ, ਤਿਆਰ ਕਰਦੇ ਆ। ਇਹ ਚਰਖੇ ਹੋ ਗਏ, ਤਿਆਰ ਕੀਤੇ ਹੋਏ ਨੇ। ਨਵਾਂ ਸਮਾਨ ਬਣਾਉਂਦੇ ਆ ਟੋਟਲੀ ਸਾਰਾ। ਅਗਰ ਤੁਹਾਨੂੰ ਟੋਟਲੀ ਸਾਰਾ ਨਵਾਂ ਸਮਾਨ ਚਾਹੀਦਾ, ਆਪਾਂ ਤੁਹਾਨੂੰ ਨਵਾਂ ਵੀ ਸਮਾਨ ਬਣਾ ਕੇ ਦੇਵਾਂਗੇ। ਅਗਰ ਤੁਹਾਨੂੰ ਪੁਰਾਣਾ ਸਮਾਨ ਚਾਹੀਦਾ ਮੋਡੀਫਾਈ ਕੀਤਾ ਹੋਇਆ, ਪੁਰਾਣਾ ਵੀ ਦੇ ਦਿਆਂਗੇ। ਅਗਰ ਤੁਸੀਂ ਆਪਣਾ ਸਮਾਨ ਤਿਆਰ ਕਰਵਾਉਣਾ, ਤੁਸੀਂ ਆਪਣਾ ਸਮਾਨ ਵੀ ਤਿਆਰ ਕਰਵਾ ਸਕਦੇ ਹੋ ਜੀ। ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ ਜੀ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਟੋਟਲੀ ਸਾਰਾ ਸਮਾਨ ਵਰਕ ਕਰਦਾ ਮਿਲੂਗਾ ਜੀ।
ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਤਕਰੀਬਨ ਸਮਾਨ ਆਪਣੇ ਕੋਲੇ ਤਿਆਰ ਹੀ ਹੁੰਦਾ। ਅਗਰ ਤੁਸੀਂ ਬਾਹਰ ਨੂੰ ਸਮਾਨ ਲੈ ਕੇ ਜਾਣਾ, ਤੁਸੀਂ ਆਓ ਤੇ ਪੇਮੈਂਟ ਦਿਓ ਤੇ ਆਪਣਾ ਸਮਾਨ ਚੱਕੋ। ਆਪਣੇ ਕੋਲੇ ਸਮਾਨ ਤਿਆਰ ਹੀ ਹੁੰਦਾ ਜੀ, ਸਮਾਨ ਅਵੇਲੇਬਲ ਹੁੰਦਾ ਜੀ, ਤਿਆਰ ਹੁੰਦਾ ਸਮਾਨ। ਸੰਦੂਕ ਵੀ ਤਿਆਰ ਪਿਆ ਹੁੰਦਾ, ਚਰਖੇ ਵੀ ਤਿਆਰ ਪਏ ਹੁੰਦੇ ਆ, ਚੱਕੀਆਂ ਵੀ ਤਿਆਰ ਪਈਆਂ ਹੁੰਦੀਆਂ, ਚਰਖੇ ਵੀ ਤਿਆਰ ਪਏ ਹੁੰਦੇ ਆ, ਮਧਾਣੀਆਂ ਵੀ ਤਿਆਰ ਪਈਆਂ ਹੁੰਦੀਆਂ। ਤੇ ਪੰਜਾਬੀ ਸਭਿਆਚਾਰ ਪੰਜਾਬੀ ਵਿਰਸਾ ਸਮਾਨ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਇੱਕ ਵਾਰੀ ਫੇਰ ਨੰਬਰ ਬੋਲ ਦਿੰਦੇ ਆ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਜਿੱਦਾਂ ਕਿ ਰਾਮ ਕੁਰਸੀਆਂ ਹੋ ਗਈਆਂ ਜੀ, ਰਾਮ ਕੁਰਸੀਆਂ ਇੱਕ ਰਹਿ ਗਈ ਆ, ਸੇਲ ਹੋ ਗਈਆਂ ਸੀ। ਆਹ ਪੰਜ ਪੀਸ ਰਾਮ ਕੁਰਸੀਆਂ ਦੇ ਹੋਰ ਪਾਏ ਨੇ। ਆਹ ਪੰਜ ਕੁਰਸੀਆਂ ਰਾਮ ਰਾਮ ਕੁਰਸੀਆਂ ਦੇ ਪੰਜ ਪੀਸ ਹੋਰ ਪਾਏ ਨੇ। ਜਾਣੀ ਕਿ ਆਪਾਂ ਆਪਣੇ ਕੋਲੇ ਇਕੱਠਾ ਮਟੀਰੀਅਲ, ਇਕੱਠਾ ਸਮਾਨ ਅਵੇਲੇਬਲ ਹੁੰਦਾ ਜੀ। ਤੁਸੀਂ ਇੱਕ ਚਰਖਾ ਲਓ, ਚਾਰ ਚਰਖੇ ਲਓ, ਪੰਜ ਲਓ, ਤਿੰਨ ਲਓ, ਦੋ ਲਓ, ਚਾਰ ਮਧਾਣੀਆਂ ਲਓ, ਪੰਜ ਮਧਾਣੀਆਂ ਲਓ, ਆਪਣੇ ਕੋਲੇ ਸਾਰਾ ਸਮਾਨ, ਚੱਕੀਆਂ ਚਾਰ ਪੰਜ ਲਓ, ਜਿੰਨੀਆਂ ਮਰਜ਼ੀ ਲਓ, ਆਪਣੇ ਕੋਲੇ ਸਮਾਨ ਸਾਰਾ ਬਣਿਆ ਹੋਇਆ ਅਵੇਲੇਬਲ ਹੁੰਦਾ ਜੀ। ਤੁਸੀਂ ਜਦੋਂ ਮਰਜ਼ੀ ਆ ਕੇ ਆਪਣਾ ਸਮਾਨ ਤੁਸੀਂ ਲਿਜਾ ਸਕਦੇ ਹੋ ਜੀ।